ये प्रेमी पिता ये सचे परमेश्वर तू जो आकाश उत्ते बैठा है पर साडे दिलां दे भी नेड़े है असी तेरी स्तुति करदे हां तेरा जिक्र करदे हां क्योंकि तू ही है जो सारिया चीजा का स्रोत है तेरी कृपा बेअंत है तेरा प्यार अनंत है तू असल न्याय है तू असल राखा है ਤੂੰ ਜੋ ਤਾਰਿਆਂ ਨੂੰ ਨਾਮ ਨਾਲ ਪੁਕਾਰਦਾ ਹੈ ਉਹੀ ਸਾਡੇ ਦਿਲ ਦੀ ਹਰ ਧੜਕਣ ਨੂੰ ਵੀ ਜਾਣਦਾ ਹੈ ਇਹ ਪਰਮੇਸ਼ਵਰ ਅਸੀਂ ਥੋਸ ਅਸਥਿਰ ਧਰਤੀ ਤੇ ਰਹਿੰਦੇ ਹਾਂ ਪਰ ਤੇਰੀ ਅਗਵਾਈ ਸਾਨੂੰ ਆਕਾਸ਼ ਵਾਂਗ ਉੱਚੀਆਂ ਰਾਹਾਂ ਉੱਤੇ ਲੈ ਜਾਂਦੀ ਹੈ ਅਸੀਂ ਆਉਂਦੇ ਹਾਂ ਤੇਰੇ ਦਰ ਤੇ ਆਪਣੀਆਂ ਸਫਲਤਾਵਾਂ ਆਪਣੀਆਂ ਕਮੀਆਂ ਆਪਣੀ ਥਕਾਵਟ ਲੈ ਕੇ ਸਾਡੇ ਹਿਰਦੇ ਵਿੱਚ ਅਨੇਕ ਬੁਲਝਣਾ ਹਨ ਪਰ ਅਸੀਂ ਜਾਣਦੇ ਹਾਂ ਕਿ ਤੂੰ ਉਹ ਸਾਮਹੀ ਚੁੱਪੀ ਵਿੱਚ ਵੀ ਬੋਲਦਾ ਹੈ ਸਾਨੂੰ ਤੇਥੋਂ ਵੱਖ ਹੋਣ ਦਾ ਡਰ ਹੈ

हे परमेश्वर, ਸਾਨੂੰ ਅਫਸੋਸ ਹੈ ਕਿ ਅਸੀਂ ਤੇਰੀ ਆਵਾਜ਼ ਨੂੰ ਅਣਸੁਣੀ ਕੀਤਾ, ਜਦ ਤੂੰ ਸਾਨੂੰ ਚੁੱਕਣਾ ਚਾਹੁੰਦਾ ਸੀ। ਅਸੀਂ ਆਪਣੀ ਮਰਜ਼ੀ ਦੇ ਰਾਹ ਉੱਤੇ ਚੱਲ ਪਏ। ਸਾਨੂੰ ਮਾਫ਼ ਕਰ, हे ਦਿਆਲੂ ਪਿਤਾ। ਸਾਨੂੰ ਆਪਣੇ ਲਹੂ ਨਾਲ ਧੋ ਦੇ। ਜਿਸ ਤਰ੍ਹਾਂ ਤੂੰ 다ਊਦ ਨੂੰ ਪਵਿੱਤਰਤਾ ਦਿੱਤੀ, ਸਾਨੂੰ ਵੀ ਆਪਣੀ ਰੂਹ ਦੀ ਨਵੀਨਤਾ ਦੇ। ਯੀਸੂ ਮਸੀਹ, ਤੂੰ ਜੋ ਪਾਪੀ ਦੇ ਕਰ ਗਿਆ, ਤੂੰ ਜੋ ਰਾੰਡਾ ਤੇ ਟੈਕਸ ਲੈਣ ਵਾਲਿਆਂ ਨੂੰ ਮਾਫ਼ ਕੀਤਾ, ਸਾਨੂੰ ਵੀ ਆਪਣੀ ਬਾਹਾਂ ਵਿੱਚ ਲੈ ਲੈ। ਸਾਡੇ ਦਿਲ ਦੇ ਪੱਥਰ ਨੂੰ ਨਰਮ ਕਰ ਸਾਨੂੰ ਇੱਕ ਨਵਾਂ ਦਿਲ ਦੇ ਜੋਤੀ ਦੇ ਲਈ ਤਰਕੇ ਸਾਨੂੰ ਉਸ ਪੁੱਤਰ ਮਾਂਗ ਜੋ ਕਰੋ ਭੱਜ ਗਿਆ ਸੀ ਆਪਣੀ ਬਾਹਾਂ ਵਿੱਚ ਲੈ ਲੈ हे ਪਿਤਾ ਸਾਨੂੰ ਆਪਣੇ ਘਰ ਵਿੱਚ ਵਾਪਸ ਆਉਣ ਦੀ ਕਿਰਪਾ ਬਖਸ਼ੀ ਇਹ ਪਰਮੇਸ਼ਵਰ ਸਾਡੀ ਜ਼ਿੰਦਗੀ ਵਿੱਚ ਅਨੇਕ ਵਾਰ ਅੰਧਕਾਰ ਛਾ ਜਾਂਦਾ ਹੈ ਅਸੀਂ ਨਿਰਾਸ਼ਾ ਨਫ਼ਰਤ ਲਾਲਚ ਝੂਠ ਅਤੇ ਹੰਕਾਰ ਦੇ ਪੀੜਤ ਹੋ ਜਾਂਦੇ ਹਾਂ ਪਰ ਅਸੀਂ ਜਾਣਦੇ ਹਾਂ ਕਿ ਤੇਰੀ ਰੋਸ਼ਨੀ ਵਿੱਚ ਸੱਚੀ ਆਜ਼ਾਦੀ ਹੈ ਸਾਡਾ ਜੀਵਨ ਬਦਲ ਦੇ ਸਾਡੀਆਂ ਆਦਤਾਂ ਨੂੰ ਨਵਾਂ ਰੂਪ ਦੇ ਸਾਨੂੰ ਤੇਰੇ ਰੂਪ ਨਾਲ ਪਰ ਦੇ ਤਾਂ ਜੋ ਅਸੀਂ ਤੇਰੀ ਰਿਹائش ਬਣ ਜਾਈਏ ਏ ਕਿਰਪਾਲੂ ਪਿਤਾ ਸਾਡੀ ਅਰਦਾਸ ਹੈ ਕਿ ਤੂੰ ਸਾਨੂੰ ਆਪਣੀ ਅਨੰਦਬਈ ਕਿਰਪਾ ਨਾਲ ਨਿਵਾਸ ਸਾਡੇ ਜੀਵਨ ਵਿੱਚ ਅਕਸਰ ਅਜਿਹੇ ਪਲ ਆਉਂਦੇ ਹਨ ਜਿੱਥੇ ਅਸੀਂ ਹਾਰ ਜਾਂਦੇ ਹਾਂ ਨਿਰਾਸ਼ ਹੋ ਜਾਂਦੇ ਹਾਂ ਪਰ ਅਸੀਂ ਜਾਣਦੇ ਹਾਂ ਕਿ ਤੇਰੀ ਕਿਰਪਾ ਸਾਨੂੰ ਕਦੇ ਨਾ ਛੱਡੇਗੀ ਸਾਨੂੰ ਆਪਣੇ ਪਿਆਰ ਦੀ ਗਹਿਰਾਈ ਮਹਿਸੂਸ ਕਰਵਾ ਜਿਸ ਤਰ੍ਹਾਂ ਸਮੁੰਦਰ ਦੀ ਲਹਿਰਾਂ ਨਿਰੰਤਰ ਹਨ ਉਸੀ ਤਰ੍ਹਾਂ ਤੇਰੀ ਮਿਹਰ ਸਾਡੀ ਜ਼ਿੰਦਗੀ ਉੱਤੇ ਹਮੇਸ਼ਾ ਵਹੇ ਸਾਡੇ ਮਨ ਨੂੰ ਸੰਤੁਸ਼ਟੀ ਮਿਲੇ ਨਾ ਮਾਇਆ ਤੋਂ ਨਾਮ ਰੁਖੀ ਸ਼ਾਂਤੋਂ ਪਰ ਸਿਰਫ ਤੇਰੇ ਦਰਸ਼ਨ ਅਤੇ ਤੇਰੇ ਬਚਨ ਵਿੱਚ ਇਹ ਪਰਮੇਸ਼ਵਰ ਜਿਵੇਂ ਤੂੰ 모ਸਾ ਨੂੰ ਰੇਤ ਵਿੱਚ ਰਾਹ ਦਿਖਾਇਆ ਜਿਵੇਂ ਤੂੰ ਦਾਨੀਏਲ ਨੂੰ ਸਿੰਘਾਂ ਦੇ ਮੂੰਹ ਤੋਂ ਬਚਾਇਆ ਜਿਵੇਂ ਤੂੰ ਪਤਰਸ ਨੂੰ ਜ਼ੰਜੀਰਾਂ ਤੋਂ ਆਜ਼ਾਦ ਕੀਤਾ ਸਾਨੂੰ ਵੀ ਹਰੇਕ ਬੰਧਨ ਤੋਂ ਮੁਕਤੀ ਦੇ ਸਾਡੀ ਆਤਮਾ ਤੇਰੇ ਵਿੱਚ ਸ਼ਾਂਤੀ ਪਾਵੇ ਸਾਡੀ ਦਿਲ ਦੀ ਤੜਪ ਸਿਰਫ ਤੇਰੇ ਲਈ ਹੋਵੇ

ਪਵਿੱਤਰ ਆਤਮਾ ਜਿਵੇਂ ਤੂੰ ਪਹਿਲੇ ਚੇਲਿਆਂ ਉੱਤੇ ਆਇਆ ਸੀ ਜਿਵੇਂ ਤੂੰ ਉਨ੍ਹਾਂ ਨੂੰ ਹਿੰਮਤ ਆਸ਼ਾ ਅਤੇ ਵਿਸ਼ਵਾਸ ਦਿੱਤਾ ਸੀ ਉਸੇ ਤਰ੍ਹਾਂ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਤੂੰ ਸਾਨੂੰ ਵੀ ਆਪਣੇ ਅਗੇ ਲੈ ਚੱਲਣ ਲਈ ਤਾਕਤ ਅਤੇ ਦਿਸ਼ਾ ਦੇ ਇਹ ਸੱਤਿਆ ਦੇ ਆਤਮਾ ਸਾਡੇ ਵਿੱਚ ਸੱਚਾਈ ਲਈ ਪਿਆਸ ਪੈਦਾ ਕਰ ਸਾਨੂੰ ਚੂਤ ਪ੍ਰੇਵ ਅਤੇ ਅੰਧਵਿਸ਼ਵਾਸ ਤੋਂ ਬਚਾ ਸਾਡੀਆਂ ਜ਼ਿੰਦਗੀਆਂ ਤੇਰੀ ਰੌਸ਼ਨੀ ਦੀ ਪਰਛਾਮ ਬਣ ਜਾਣ ਸਾਡੀਆਂ ਅੱਖਾਂ ਨੂੰ ਰੂਹਾਨੀ ਅੰਦਰੂਨੀ ਦ੍ਰਿਸ਼ਟੀ ਦੇ ਜਦੋਂ ਅਸੀਂ ਆਪਣੇ ਦੁੱਖਾਂ ਵਿੱਚ ਵੀ ਤੇਰੀ ਯੋਜਨਾ ਵੇਖ ਸਕੀਏ ਜਦ ਅਸੀਂ ਟੁੱਟ ਜਾਂਦੇ ਹਾਂ ਤਾਂ ਤੂੰ ਅਲ ਕੁਦਸ ਤੂੰ ਸਾਨੂੰ ਜੋੜ ਜਦ ਅਸੀਂ ਹਿੰਮਤ ਹਾਰਦੇ ਹਾਂ ਤਾਂ ਤੂੰ ਸਾਨੂੰ ਉਚਾਈ ਉੱਤੇ ਚੁੱਕ ਸਾਡੇ ਮਾਪਿਆਂ ਨੂੰ ਬਰਕਤ ਦੇ ਉਹਨਾਂ ਦੀ ਸਿਹਤ ਉਹਨਾਂ ਦੀ ਆਤਮਿਕਤਾ ਉਹਨਾਂ ਦੀਆਂ ਲੰਮੀਆਂ ਉਮਰਾਂ ਤੇ ਤੇਰੀ ਕਿਰਪਾ ਹੋਵੇ ਜਿਹੜੇ ਮਾਪੇ ਆਪਣੇ ਬੱਚਿਆਂ ਲਈ ਰੋਜ਼ ਤੇਰੀ ਪਨਾਹ ਮੰਗਦੇ ਹਨ ਉਹਨਾਂ ਦੀਆਂ ਅਰਦਾਸਾਂ ਨੂੰ ਤੂੰ ਸੁਣ ਜਦ ਅਸੀਂ ਆਪਣੀ ਆਖਰੀ ਸਾਹ ਲਵੀਨੇ ਤਦ ਸਾਨੂੰ ਤੇਰੀ ਹਜ਼ੂਰੀ ਮਿਲੇ आत्मा तेरे आगे आराम पावे। ना कोई दर्द शांति, ये परमेश्वर साथना अपनी मेहर न स्वीकार कर जो भी ऐसी ठीक ना कह सके जो भी अण रह रहे गया तू सब जानता है असि यह सारा यीशु मसीह नामते हाँ आमेन